ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇਹ ਸੂਟ ਲੈ ਕੇ ਆਏ ਹਾਂ। ਇਹ ਸਿਮਰ ਦਾ ਸੂਟ ਹੈ। ਦੇਖਿਓ ਤੁਸੀਂ ਵੀ ਕਲਰ ਕਿੱਦਾਂ ਦਾ ਸੂਟ ਸੋਹਣਾ। ਤੇ ਆਪਾਂ ਇਹਨੂੰ ਕੱਟਣ ਲੱਗੇ ਹਾਂ, ਸਿਲਾਈ ਕਰਾਂਗੇ। ਆ ਇਹਦੇ ਕਮੀਜ਼ ਦੇ ਥੱਲੇ ਤਾਂ ਟਾਫਟਾ ਲੱਗੂਗਾ। ਇਹ ਟਾਫਟਾ ਜਿਹੜਾ ਹੈਗਾ, ਇਹ ਮਿਲ ਡਾਈਡ ਹੈ ਤੇ ਬਹੁਤ ਵਧੀਆ ਟਾਫਟਾ ਹੈਗਾ, ਮਾੜਾ ਨਹੀਂ ਹੈਗਾ, ਬਹੁਤ ਸੋਹਣਾ ਟਾਫਟਾ। ਤੇ ਆ ਇਹਦੀ ਜਿਹੜੀ ਲਾਈਨਿੰਗ ਹੈ, ਬਿਲਕੁਲ ਨਾਲ ਰਲਦੀ ਹੈ। ਇਹ ਹੈਗੀ ਆ ਸਲਵਾਰ ਦੀ, ਸਲਵਾਰ ਇਹਦੀ ਹੈਗੀ ਆ ਕਰੇਪ ਦੀ। ਤੇ ਆਹ ਦੁਪੱਟਾ ਇਹਦਾ, ਇਸ ਤਰ੍ਹਾਂ ਦੀ ਲੈਸ ਲੱਗੀ ਹੈ। ਇਸ ਤਰ੍ਹਾਂ ਸਾਰੇ ਦੇ ਵਿੱਚ ਬੂਟੀ ਬਣੀ ਹੋਈ ਹੈ ਤੇ ਇਸ ਤਰ੍ਹਾਂ ਲੈਸ ਲੱਗੀ ਹੈ, ਬਹੁਤ ਸੋਹਣੀ ਲੈਸ ਲੱਗੀ ਹੈ। ਇਹਦੇ ਨਾਲ ਨਾਲ ਵਰਕ ਕੀਤਾ ਹੋਇਆ, ਇਸ ਤਰ੍ਹਾਂ ਚਾਰ ਚੁਫੇਰੇ ਲਾਈਨ ਬਣੀ ਹੋਈ ਹੈ ਇਹਦਾ ਕੱਟ ਦਾਣੇ ਦਾ। ਇਹਦੇ ਵਿੱਚ ਵੀ ਕੱਟ ਦਾਣਾ ਆ ਤੇ ਪਰਲ ਨੇ ਮੋਤੀ ਤੇ ਕੱਟ ਆਪਣਾ ਦਬਕੇ ਦਾ ਹੈਗਾ, ਵਿੱਚ ਗੰਢ ਤੋਪਾ ਜਿਹਾ ਬਣਿਆ ਹੋਇਆ, ਸਿਮਰ ਦਾ ਆ ਬਣਿਆ ਹੋਇਆ ਜੀ। ਐ ਕਮੀਜ਼ ਬਣਿਆ ਹੋਇਆ, ਸਾਰੀ ਇਸ ਤਰ੍ਹਾਂ ਕਢਾਈ ਹੋਈ ਹੈ। ਆ ਬਾਹਾਂ ਨੇ, ਆ ਸਲਵਾਰ ਹੈ ਤੇ ਬਿਲਕੁਲ ਮੈਚ ਕਰਦਾ, ਨਾਲ ਇਹਦੇ ਲਾਈਨਿੰਗ ਹੈ, ਟਾਫਟਾ ਤੇ ਸੂਤੀ ਹੈ। ਇਹਨੂੰ ਆਪਾਂ ਧੋਨੇ ਆ, ਫਿਰ ਕਟਿੰਗ ਕਰਦੇ ਹਾਂ। ਲਓ ਜੀ, ਹੁਣ ਆਪਾਂ ਨਾ ਪਹਿਲਾਂ ਕਮੀਜ਼ ਕੱਟਦੇ ਹਾਂ। ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਦਿਖਾਵਾਂਗੇ। ਇਹਦੇ ਆਪਾਂ ਥੱਲੇ ਰੱਖ ਲੈਂਦੇ ਹਾਂ, ਕਿਉਂਕਿ ਥੱਲੇ ਥੋੜਾ ਜਿਹਾ ਜ਼ਿਆਦਾ ਵਧੀਆ ਨਾ ਕੱਟਿਆ ਜਾਂਦਾ ਹੈਗਾ। ਇਹ ਸਿਮਰ ਦਾ ਕਮੀਜ਼ ਹੈ ਜੀ, ਆਪਾਂ ਕੱਟ ਦਿੰਦੇ ਹਾਂ। ਇਹਦੇ ਤੇ ਇਸ ਤਰ੍ਹਾਂ ਆਪਾਂ ਜਿਹੜੀ ਆਲੇ ਦੁਆਲੇ ਪੇਸਟਿੰਗ ਕਰਾਂਗੇ, ਸਲਵਾਰ ਦੇ ਨਾਲ ਦੇ ਕੱਪੜੇ ਦੀ ਕਰਾਂਗੇ, ਕਿਉਂਕਿ ਇਹਦੇ 'ਚ ਜੇ ਗੋਲਡਨ ਕੀਤੀ ਤੇ ਗੋਲਡਨ ਹੀ ਵਰਕ ਹੈ ਤੇ ਇਹਦੇ 'ਚ ਗੋਲਡਨ ਹੀ ਭਾਜੀ ਵੱਜਦੀ ਹੈਗੀ, ਤੇ ਆਪਾਂ ਇਸ ਲਈ ਸਲਵਾਰ ਦੇ ਨਾਲ ਦੀ ਉਹ ਕਰਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਕਢਾਈ ਦੇ ਨਾਲ ਕਢਾਈ ਮਿਲਾ ਕੇ ਤੇ ਇਹਦਾ ਵਿਚਾਲਾ ਕਰਕੇ ਇਸ ਤਰ੍ਹਾਂ ਇਹਨੂੰ ਰੱਖ ਲੈਣਾ ਗਾ। ਫਿਰ ਆਪਾਂ ਜਿੰਨਾ ਵੀ ਜਿਹਦਾ ਮੇਚਾ ਹੋਵੇ ਉਨਾ ਆਪਾਂ ਕਟਿੰਗ ਕਰ ਲੈਣਾ ਹੁੰਦਾ। ਇਸ ਤਰ੍ਹਾਂ ਥੋੜੀ ਨਾ ਆਪਾਂ ਇਹਨੂੰ ਵਿਛਾ ਲੈਂਦੇ ਹਾਂ। ਇੱਧਰੋਂ ਲੰਬਾਈ ਆਪਾਂ ਪੂਰੀ ਵਿਛਾ ਲੈਂਦੇ ਹਾਂ। ਇੱਥੇ ਤੱਕ ਹੀ ਬਸ ਨਾ ਗਲ ਤੱਕ ਹੀ ਦੋ ਬੂਟੀਆਂ ਨੇ, ਪਹਿਲਾਂ ਤਿੰਨ ਫਿਰ ਦੋ, ਫਿਰ ਤਿੰਨ ਫਿਰ ਦੋ, ਤਿੰਨ ਦੋ ਦੀ ਬੂਟੀ ਹੈ। ਆਪਾਂ ਬੂਟੀ ਦੇ ਨਾਲ ਬੂਟੀ ਵੀ ਮਿਲਾ ਲੈਣੀ ਹੈਗੀ, ਫਿਰ ਆਪਣੇ ਕੱਪੜੇ ਦੀ ਚੌੜਾਈ ਐਨ ਵਧੀਆ ਆਊਗੀ।
ਇਸ ਬੂਟੀ ਦਾ ਵਿਚਾਲਾ ਕਰਕੇ ਨਾ ਇਹਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਰੱਖ ਲਈਏ, ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ, ਇਹਨੂੰ ਡਬਲ ਫੋਲਡ ਕਰਕੇ ਆਪਾਂ ਰੱਖ ਲਿਆ ਹੈਗਾ ਤੇ ਆਪਣੀ ਹਿੱਪ ਦੀ ਆਪਾਂ ਲਈ ਹੈਗੀ ਨਿਸ਼ਾਨੀ, ਹਿੱਪ ਆਪਣੀ 22 ਹੈ ਤੇ ਆਪਾਂ ਘੇਰੇ ਦਾ ਵੀ 22 ਦਾ ਨਿਸ਼ਾਨ ਲਾ ਲਿਆ। ਇਹਨੂੰ ਆਪਾਂ ਅੱਧਾ ਇੰਚ ਘਟਾ ਕੇ ਲੈ ਸਕਦੇ ਹਾਂ ਘੇਰੇ ਨੂੰ, ਪਰ ਆਪਾਂ ਹਿੱਪ ਦੇ ਹਿਸਾਬ ਨਾਲ ਹੀ ਲੈਣਾ ਹੈਗਾ। ਤੇ ਆ ਲਓ ਜੀ, ਆਪਾਂ ਇਧਰੋਂ ਕਮੀਜ਼ ਦੀ ਸੈਟਿੰਗ ਕਰਕੇ ਰੱਖ ਲਈ, ਨਿਸ਼ਾਨੀਆਂ ਆਪਾਂ ਸਾਰੀਆਂ ਲਾ ਲਈਆਂ ਨੇ। ਆਪਾਂ 2-2 ਇੰਚ ਵੱਧ ਲਿਆ, ਦੋਨਾਂ ਪਾਸਿਆਂ ਤੋਂ ਆਪਾਂ 2-2 ਇੰਚ ਨਿਸ਼ਾਨ ਲਾਏ ਨੇ। ਥੋੜਾ ਘੇਰਾ ਆਪਾਂ ਘਟਾ ਵੀ ਸਕਦੇ ਹਾਂ, ਪਰ ਥੋੜਾ ਜਿਹਾ ਆਪਾਂ ਵੱਧ ਹੀ ਰੱਖਿਆ। ਇੱਥੋਂ ਆਪਾਂ ਫਾਲਤੂ ਕੱਪੜਾ ਜਿਹੜਾ ਨਾਲ ਨਾਲ ਕਟਿੰਗ ਕਰ ਦਾਂਗੇ। ਆਹ ਵਾਲਾ ਆਪਾਂ ਸਾਰਾ ਬਰਾਬਰ ਕਰਕੇ ਰੱਖ ਲਿਆ, ਇਹਦੇ ਵਿਚਾਲਾ ਕਰਕੇ ਰੱਖ ਲਿਆ। ਇਧਰੋਂ ਨਾਲ ਨਾਲ ਨਾ ਬਾਹਾਂ ਨਹੀਂ, ਬਾਹਾਂ ਲੱਥ ਜਾਣਗੀਆਂ। ਇਹ ਕੈਂਚੀ ਚ ਆਇਆ ਹੀ ਨਹੀਂ ਥੱਲਿਓਂ। ਤੇ ਆਪਾਂ ਨਾ ਜਿੱਦਾਂ ਵੀ ਘੇਰੇ ਤੋਂ 3 ਇੰਚ ਵੱਧ ਲੈਂਦੇ ਆ, ਜਦੋਂ ਆਪਣੇ ਕੋਲ ਇਹ ਮਹਿੰਗੇ ਸੂਟ ਹੁੰਦੇ ਨੇ, ਤਾਂ ਫਿਰ ਆਪਾਂ ਥੋੜਾ 1 ਇੰਚ ਹੋਰ ਵੱਧ ਲੈ ਲਈਏ ਤੇ ਇਹਦੇ 'ਚ ਕੋਈ ਹਰਜ ਨਹੀਂਗਾ। ਤੇ ਕਈ ਵਾਰੀ ਕੱਪੜਾ ਵੱਧ ਘੱਟ ਦਾ ਹੋ ਜਾਂਦਾ ਹੈਗਾ। ਹੁਣ ਜਿੱਥੇ ਆਪਾਂ 42 ਇੰਚ ਬਣਾਉਣਾ ਸੀਗਾ ਲੰਬਾਈ ਤਿਆਰ, ਉੱਥੇ ਆਪਾਂ 43 ਰੱਖਿਆ, 1 ਇੰਚ ਵੱਧ ਹੀ ਰੱਖਿਆ, ਕਿਉਂਕਿ ਹੁਣ ਆਪਾਂ ਮਹਿੰਗੇ ਸੂਟ ਬਣਾਉਣੇ ਆ ਜਦੋਂ ਹੁਣ 5-5, 6-6, 7-7 ਹਜ਼ਾਰ ਦੇ, ਤਾਂ ਫਿਰ ਉਹ ਥੋੜਾ ਚਿਰ ਪੈ ਵੀ ਜਾਣ, ਇਹ ਨਾ ਹੋਵੇ ਵੀ ਸੁੰਗੜ ਕੇ ਖਰਾਬ ਹੋ ਜਾਣ ਜਾਂ ਕਿਵੇਂ। ਥੋੜਾ ਜਿਹਾ ਸਿਲਾਈ 'ਚ ਆਪਾਂ ਨੂੰ ਹੱਥ ਜਿਹੜਾ ਖੁੱਲ੍ਹਾ ਡੁੱਲ੍ਹਾ ਹੀ ਰੱਖਣਾ ਚਾਹੀਦਾ ਹੈਗਾ। ਤੇ ਇਹ ਆਪਾਂ ਕਟਿੰਗ ਕਰ ਲੈਂਦੇ ਆ ਇਸ ਤਰ੍ਹਾਂ ਤੋੜ। ਇੱਥੇ ਤੱਕ ਕਢਾਈ ਹੈ, ਬੂਟੀਆਂ ਨੇ ਦੋ ਗਲੇ ਦੇ ਕੋਲ ਆਪਣੇ, ਸਾਰੇ ਕਮੀਜ਼ ਦੇ ਵਿੱਚ ਹੀ ਹੈ। ਤੇ ਇਹ ਵਾਲੀ ਆਪਾਂ ਇੱਥੋਂ ਕਟਿੰਗ ਕਰਕੇ ਸਾਰੀ, ਕਿਉਂਕਿ ਇਹ ਥੱਲਿਓਂ ਬੰਦ ਹੈਗਾ, ਆਪਾਂ ਇਹਦੇ ਮਾਰਜਨ ਨਹੀਂ ਸੀ ਰੱਖਣਾ। ਆ ਦੇਖੋ, ਆਪਣੀ ਹੋ ਗਈ ਕਢਾਈ, ਫਰੰਟ ਸਾਈਡ ਦਾ ਵੀ ਆਪਣਾ ਕਟਿੰਗ ਹੋਊਗੀ। ਹੁਣ ਆਪਾਂ ਇਹਨੂੰ ਪਿਛਲੇ ਦੇ ਉੱਤੇ ਰੱਖ ਕੇ ਕਰਾਂਗੇ, ਫਿਰ ਆਪਾਂ ਲਾਈਨਿੰਗ ਲਾਵਾਂਗੇ, ਇਹਨੂੰ ਟਾਪਟਾ ਲੱਗਣਾਗਾ। ਟਾਪਟੇ ਦੀ ਵੀ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਆਹ ਆਪਾਂ ਟਾਪਟੇ ਦੇ ਉੱਤੇ ਕਮੀਜ਼ ਇਸ ਤਰ੍ਹਾਂ ਪੂਰਾ ਵਿਛਾ ਲਿਆ। ਇਹਨੂੰ ਪਹਿਲਾਂ ਆਪਾਂ ਜਿੰਨਾ ਲੰਬਾਈ ਚੌੜਾਈ ਰੱਖਣੀ ਸੀ ਰੱਖ ਲਈ, ਤੇ ਹੁਣ ਆਪਾਂ ਟਾਪਟਾ ਨੀਚੇ ਵਿਛਾ ਕੇ ਤੇ ਚੰਗੀ ਤਰ੍ਹਾਂ ਵਲ ਕੱਢ ਕੇ ਸਾਰੇ ਤੇ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਵਿਛਾ ਲਿਆ। ਇੱਥੋਂ ਆਪਾਂ 2-2 ਇੰਚ ਘੱਟ ਲਿਆ ਹੈਗਾ, ਇੱਥੇ ਤੱਕ ਆਪਾਂ ਲੈ ਲਿਆ। ਹੁਣ ਇਹਦੀ ਆਪਾਂ ਆਹ ਵਾਲੀ ਕਟਿੰਗ ਕਰਦੇ ਹਾਂ ਤੇ ਅੱਗੇ ਜਾ ਕੇ ਉਹ ਕਰ ਦਿੰਦੇ ਹਾਂ। ਇਸੇ ਤਰ੍ਹਾਂ ਫਿਰ ਆਪਾਂ ਬੈਕ ਸਾਈਡ ਦੀ ਜਿਹੜੀ ਹੈ ਇਸ ਤਰ੍ਹਾਂ ਸਾਰਾ ਆਪਾਂ ਕਟਿੰਗ ਕਰ ਲੈਣਾ ਗਾ। ਜਿਹੜਾ ਕੋਈ ਵੱਧ ਘੱਟ ਹੋਇਆ ਉਹ ਇੱਥੇ ਕੱਟ ਲੈਣਾ ਆਪਾਂ, ਤੇ ਫਿਰ ਇਹਨੂੰ ਆਪਾਂ ਕੱਚਾ ਕਰਾਂਗੇ। ਕੱਚਾ ਕਰਕੇ ਫਿਰ ਤੁਸੀਂ ਇਸ ਤਰ੍ਹਾਂ ਵੀ ਕੱਚਾ ਕਰ ਸਕਦੇ ਹੋ ਤੇ ਕਾਟਾਂ ਪਾ ਕੇ ਵੀ ਕੱਚਾ ਕਰ ਸਕਦੇ ਹੋ, ਕਿਉਂਕਿ ਉਹ ਕੱਚਾ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਇਹ ਆਪਾਂ ਫਰੰਟ ਸਾਈਡ ਦਾ ਕੱਟ ਲੈਂਦੇ ਹਾਂ। ਲਓ ਜੀ, ਫਰੰਟ ਸਾਈਡ ਦਾ ਆਪਣਾ ਕੱਟਿਆ ਗਿਆ, ਲਾਈਨਿੰਗ ਵੀ ਆਪਣੀ ਕੱਟੀ ਗਈ ਤੇ ਵੀ ਕੱਟਿਆ ਗਿਆ। ਸਿਰਫ ਹੁਣ ਇਹਦੀਆਂ ਕਾਟਾਂ ਰਹਿੰਦੀਆਂ ਪਾਉਣ ਵਾਲੀਆਂ, ਉਹ ਵੀ ਆਪਾਂ ਪਾਵਾਂਗੇ ਤੇ ਬੈਕ ਸਾਈਡ ਦਾ ਵੀ ਆਪਾਂ ਕਰ ਲਈਏ। ਲਓ ਜੀ, ਆਹ ਬਾਹਾਂ ਨੇ, ਹੁਣ ਇਹਨਾਂ ਨੂੰ ਆਪਾਂ ਡਬਲ ਕਰਕੇ ਤੇ ਇਸ ਤਰ੍ਹਾਂ ਦੇਖੋ, ਆਹ ਦੇ ਡਬਲ ਕਰਕੇ ਆਪਣੀ ਜਿੱਥੇ ਵੀ ਆ ਵਿਚਾਲੇ ਬੂਟੀ ਆਊਗੀ ਤੇ ਇਹਦੀ ਸਾਈਡ ਦੇ ਵਿੱਚ ਨਾ ਕੱਪੜਾ ਪਊਗਾ, ਨਾਲ ਜੋੜ ਜ਼ਰੂਰ ਪੈਂਦਾ ਹੁੰਦਾ ਜਿਹੜਾ ਇਸ ਤਰ੍ਹਾਂ ਨਾਲ ਸਾਈਡ ਤੋਂ ਬਾਹਾਂ ਲੱਥ ਜਾਣ। ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜੋੜ ਵੀ ਪਾ ਕੇ ਦਿਖਾਵਾਂਗੇ। ਇਸ ਤਰ੍ਹਾਂ ਇਹ ਆਪਾਂ 18.5 ਦੀ ਕੱਟੀ ਹੈ, 17.5 ਰੱਖਣਾ, ਨੀਚੇ ਵਾਲਾ ਕੱਪੜਾ ਛੱਡ ਕੇ। ਇਸ ਤਰ੍ਹਾਂ ਇਹਦੇ ਉੱਪਰ ਹੀ ਨਾ ਕਢਾਈ ਦੇ ਨਾਲ ਕਢਾਈ ਆਪਾਂ ਮਿਲਾ ਕੇ ਤੇ ਇਹਨੂੰ ਵੀ ਕਟਿੰਗ ਕਰ ਦੇਣਾ ਗਾ। ਲਓ ਜੀ, ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਕਮੀਜ਼ ਦੀਆਂ ਕਾਟਾਂ। ਲਾਈਨਿੰਗ ਵਾਲੀ ਕਮੀਜ਼ ਹੈ, ਨੀਚੇ ਆਪਾਂ ਲਾਈਨਿੰਗ ਰੱਖ ਲਈ ਇਸ ਤਰ੍ਹਾਂ ਦੂਰੀ ਕਰਕੇ, ਕਈ ਤਰੀਕੇ ਨਾਲ ਕੱਟੀ ਜਾਂਦੀ ਹੈ ਤੇ ਆਪਾਂ ਇਸ ਤਰੀਕੇ ਨਾਲ ਕਮੀਜ਼ ਦੀ ਕਟਾਈ ਕਰਨ ਲੱਗੇ ਹਾਂ। ਇੱਥੋਂ ਆਪਾਂ ਇਹਦਾ 6.25 ਲੈਣਾ, ਇਹ ਤੀਰੇ ਦੇ ਹਿਸਾਬ ਨਾਲ ਲਿਆ ਜਾਂਦਾ ਹੈ। ਤੇ ਮੋਢਾ ਆਪਾਂ ਲਵਾਂਗੇ 7.25। ਇੱਥੋਂ ਅੱਧਾ ਇੰਚ ਆਪਾਂ ਵਧਾ ਕੇ ਲਵਾਂਗੇ ਅੰਦਰ ਨੂੰ, ਫਿਰ ਇੱਥੋਂ ਫਿਟਿੰਗ ਵਧੀਆ ਆਉਂਦੀ ਹੈਗੀ, ਕਿਉਂਕਿ ਇਹ ਫਰੰਟ ਸਾਈਡ ਹੈ। ਇਸ ਤਰ੍ਹਾਂ ਇੱਥੇ ਆਏ ਤੱਕ ਅੱਧਾ। ਇੱਥੋਂ ਬਸ 10.25 ਦੀ ਪਾਉਣੀ, 10.25, 10.5 ਦੀ ਛਾਤੀ ਤੋਂ ਆਪਣਾ ਹੈਗਾ। ਇਹ 16 ਲੈਂਦੇ ਆਪਾਂ, 16.5 ਆਪਣਾ 16.5 ਲਵਾਂਗੇ, 16 ਰਹਿ ਜੂਗੇ। ਹਿੱਪ ਦੀ ਹੈ ਜਿਹੜੀ ਹੈ ਨਿਸ਼ਾਨੀ ਲਾ ਲਈ ਹੈ ਜਿਹੜੀ।
ਲੱਕ ਦੀ ਫਿਟਿੰਗ ਆਪਾਂ 7.5 ਤੇ ਲਾਵਾਂਗੇ, ਉੱਤੋਂ ਅੱਧਾ ਆ ਜਾਊਗਾ, 7 ਤੇ ਆ ਜਾਊਗੀ। ਠੀਕ ਹੈ ਜੀ। ਪਲੇਟ ਪਾਉਣੇ ਨੇ ਆਪਾਂ 11.5 ਤੇ, ਆਪਾਂ 12.5 ਰੱਖਾਂਗੇ। ਇਹ ਸਾਰੀਆਂ ਨਿਸ਼ਾਨੀਆਂ ਤਾਂ ਆਪਾਂ ਉਹਦੇ ਤੇ ਲਾਉਣੀਆਂ ਨੇ ਨੀਚੇ ਵਾਲੀ ਤੇ, ਪਰ ਇਹਦੇ ਤੇ ਕਟਾਈ ਇਹ ਸਾਰੀ ਇਹਦੇ ਤੇ ਹੋਊਗੀ। ਠੀਕ ਹੈ ਜੀ। ਇਸ ਤਰ੍ਹਾਂ ਇਹਦੀ ਨਾ ਕਟਾਈ ਕਰਕੇ ਨਿਸ਼ਾਨ ਥੋੜ੍ਹੇ ਜਿਹੇ ਲਾਏ ਨੇ ਨਿਸ਼ਾਨ, ਬਾਕੀ ਦੇ ਪ੍ਰੋਪਰ ਨਿਸ਼ਾਨ ਸਾਰੇ ਜਿਹੜੇ ਨੇ ਉਹਦੇ ਤੇ ਲੱਗਣੇ ਨੇ। ਇੱਥੋਂ ਸਿਰਫ ਆਪਾਂ ਆਹ ਵਾਲੀ ਕਟਾਈ ਪਾਉਣੀ ਹੈਗੀ। ਪਹਿਲਾਂ ਆਪਾਂ ਮੋਢੇ ਦੀ ਕਟਾਈ ਜਿਹੜੀ ਹੈ ਪਾ ਲਈ ਸੈੱਟ ਕਰਕੇ। ਲਓ ਜੀ, ਹੁਣ ਆਪਣੇ ਆਹ ਵਾਲੇ ਨਿਸ਼ਾਨ ਸਾਰੇ ਇੱਥੇ ਲੱਗਣੇ ਨੇ ਤੇ ਫਿਰ ਆਪਾਂ ਇਹਨੂੰ ਜੋੜ ਦਾਂਗੇ ਉਹਦੇ ਨਾਲ ਕੱਚਾ ਪਾ ਕੇ। ਇਹ 12.5 ਤੇ ਆਪਣਾ ਨਿਸ਼ਾਨ ਲੱਗੂਗਾ। ਇੱਥੋਂ ਆਪਾਂ 3.75 ਤੇ ਪਾਵਾਂਗੇ। ਇਹ ਅੱਡ ਅੱਡ ਆਪਣੇ ਆਪਣੇ ਮੇਚਿਆਂ ਦੇ ਨਾਲ ਹੁੰਦਾ। 7 ਇੰਚ ਆਪਣੇ ਇਹਦੀ ਲੰਬਾਈ ਆਪਾਂ ਲਵਾਂਗੇ ਪ੍ਰੋਪਰ ਫਿਟਿੰਗ ਲਈ। ਜੇ ਕੋਈ ਪਤਲਾ ਤਾਂ ਆਪਾਂ 7.5 ਦਾ ਪਾ ਸਕਦੇ ਹਾਂ, ਮੀਡੀਅਮ ਸਾਈਜ਼ ਤੇ 7 ਦਾ ਹੀ ਪਊਗਾ। ਇੱਥੋਂ ਆਪਾਂ ਆਹ ਨਿਸ਼ਾਨੀ ਜਿਹੜੀ ਹੈ 2 ਇੰਚ ਦਾ ਵਿੱਚ ਰੱਖ ਕੇ ਫਾਸਲਾ ਪਾਵਾਂਗੇ, ਬਿਲਕੁਲ ਵਿਚਾਲੇ ਕੋਨੇ ਤੇ। ਇੱਥੋਂ ਆਪਾਂ ਲੱਕ ਦਾ ਰੱਖ ਲਿਆ। ਇਹ ਸਾਰੇ ਨਿਸ਼ਾਨ ਥੱਲੇ ਵੀ ਆ ਗਏ ਸੀਗੇ, ਉਹਦੇ ਚੋਂ ਕੱਪੜੇ 'ਚ ਨਾ ਥੱਲੇ ਆ ਗਏ ਸੀ ਨਿਸ਼ਾਨ ਸਾਰੇ। ਦੇਖੋ, ਆਪਣੀ 18 ਇੰਚ ਨਾ ਕਮਰ, 18 ਇੰਚ ਦਾ ਅੱਧਾ ਜਾਂ 9 ਇੰਚ, ਪਰ ਆਪਾਂ 10 ਤੋਂ ਲੈ ਕੇ 9.75 ਤੱਕ ਰੱਖਾਂਗੇ, ਕਿਉਂਕਿ ਪਲੇਟ ਵੀ ਪੈਣਾ, ਪਲੇਟ ਆਪਾਂ ਡੂੰਘਾ ਪਾਉਣਾ 1 ਇੰਚ ਦਾ। ਆਪਾਂ ਇਹ ਨਿਸ਼ਾਨ ਲਾ ਲਾਂਗੇ ਫਿਟਿੰਗ ਦਾ। ਹਿੱਪ ਆਪਣੀ ਹੈਗੀ 22, 22 ਦਾ ਆਪਾਂ ਇੱਥੇ ਨਿਸ਼ਾਨ ਲਾਵਾਂਗੇ 11 ਤੇ। ਆਹ ਨਿਸ਼ਾਨ ਆਪਾਂ ਲਾਵਾਂਗੇ 7 ਤੇ, 6.5 ਤੇ ਰਹਿ ਜਾਣਾ, ਉੱਪਰ ਅੱਧਾ ਇੰਚ ਆ ਕੇ ਇਹ ਵਾਲਾ ਨਿਸ਼ਾਨ ਵੀ ਆਪਾਂ 2 ਤੇ ਲਾਉਣਾ ਹੈ।
ਇਸ ਤਰ੍ਹਾਂ। ਇਹ ਨਿਸ਼ਾਨੀ ਨਾ ਇੱਥੇ ਬੱਖੀ ਜਿਹੀ ਨੂੰ ਨਹੀਂ ਲੈ ਕੇ ਜਾਣੀ, ਫਿਰ ਬੱਖੀ ਤੇ ਪਲੇਟ ਪਾਈਏ ਤੇ ਫਿਰ ਇੱਥੇ ਝੋਲ ਜਿਹਾ ਪੈਣ ਲੱਗ ਜਾਂਦਾ। ਤੁਸੀਂ ਆਪਣੀ ਛਾਤੀ ਦੇ ਹਿਸਾਬ ਨਾਲ ਹੈ ਨਾ ਲਾਉਣਾ ਹੈ, ਭਾਰਾ ਮੇਚਾ ਜਾਂ ਪਤਲਾ। ਇਸ ਤਰ੍ਹਾਂ ਫਿਟਿੰਗ ਵਾਲੇ ਨਿਸ਼ਾਨ ਵੀ ਜਿਹੜੇ ਨੇ ਆਪਾਂ ਇਸ ਤਰੀਕੇ ਦੇ ਨਾਲ ਮਿਲਾ ਲੈਣੇ ਨੇ। ਇਹ 21 ਤੇ ਆਪਣਾ 18 ਤੇ 22 ਇਸ ਮੇਚੇ ਦੇ ਹਿਸਾਬ ਨਾਲ ਲੱਗਣ ਲੱਗੀਆਂ ਨਿਸ਼ਾਨੀਆਂ। ਇਸ ਮੇਚੇ ਦਾ ਕਮੀਜ਼ ਹੈ ਇਹ। ਛਾਤੀ 21, ਕਮਰ 18 ਤੇ ਹਿੱਪ ਜਿਹੜੀ ਹੈ 22। ਆਹ ਨਿਸ਼ਾਨੀਆਂ ਆਪਾਂ ਸਾਰੀਆਂ ਇਸ ਹਿਸਾਬ ਨਾਲ ਲਾਈਆਂ ਨੇ। ਇਹਦੇ ਤੇ ਕਟਿੰਗ ਹੋ ਚੁੱਕੀ ਤੇ ਆਪਾਂ ਨਿਸ਼ਾਨੀਆਂ ਇਕੱਲੀਆਂ ਲਾਉਣੀਆਂ ਨੇ। ਉਧਰ ਆਪਾਂ ਹੁਣ ਇਹਨੂੰ ਸਾਰੇ ਨੂੰ ਨਾ ਕੱਚਾ ਪਾ ਕੇ ਤੇ ਇਹਦੀ ਸਿਲਾਈ ਹੋਊਗੀ ਤੇ ਸਿਲਾਈ ਆਪਾਂ ਕਰਕੇ ਦਿਖਾਵਾਂਗੇ। ਹੁਣ ਆਪਾਂ ਬੈਕ ਸਾਈਡ ਤੇ ਨਿਸ਼ਾਨ ਲਾਉਣੇ ਨੇਗੇ। ਆਹ ਨਿਸ਼ਾਨ ਸਾਰੇ ਜਿਹੜੇ ਨੇ ਆਪਾਂ ਟਾਪਟੇ ਤੇ ਲਾ ਲਏ ਨੇ ਤੇ ਫਿਰ ਇਹਦੇ ਨਾਲ ਆਪਾਂ ਕੱਚਾ ਕਰਕੇ ਤੇ ਜੋੜਾਂਗੇ। ਤੇ ਰਹਿ ਗਏ ਬੈਕ ਸਾਈਡ ਤੇ, ਤੇ ਉਹ ਆਪਾਂ ਉਹ ਵੀ ਨਿਸ਼ਾਨ ਲਾ ਕੇ ਤੇ ਗਲੇ ਦੀ ਕਟਿੰਗ ਕਰਨੀ ਆ। ਉਹ ਤੋਂ ਬਸ ਇਹਦੇ ਲੱਗਣੇ ਨੇ ਪਲੇਟਾਂ ਤੇ, ਤੇ ਗਲੇ ਦੀ ਕਟਾਈ ਹੋਣੀ ਹੈ, ਤੇ ਉਹ ਆਪਾਂ ਫਿਰ ਅਗਲੀ ਵੀਡੀਓ 'ਚ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Thank you.